ਕਿੱਥੋਂ ਦੇ ਰਹਿਣ ਵਾਲੇ ਤੇ ਕੀ ਘਟਨਾ ਹੋਈ ਹੈ?
ਮੈਂ ਪਵਨ ਕੁਮਾਰ ਚਾਵਲਾ ਐਡਵੋਕੇਟ, ਸਟਰੀਟ ਕੁਚਾ ਬਰਕਤ ਰਾਮ ਦਾ ਰਹਿਣ ਵਾਲਾ ਵਾਂ ਅਤੇ ਰਾਤ ਤਕਰੀਬਨ ਡੇਢ ਵਜੇ ਦਾ ਸਮਾਂ ਸੀ, ਅਸੀਂ ਸੋ ਰਹੇ ਸੀ। ਇੱਕਦਮ ਹੀ ਸਾਡੇ ਘਰ ਦੇ ਵਿੱਚ ਇੱਟਾਂ ਡਿੱਗਣ ਦਾ ਸ਼ੋਰ ਆਇਆ ਤੇ ਅਸੀਂ ਦੋਨੋਂ ਬਰਾਦਰ ਉੱਠ ਕੇ ਦੇਖਣ ਲੱਗੇ ਵੀ ਇਹ ਇੱਟਾਂ ਦਾ ਸ਼ੋਰ ਕਿੱਥੋਂ ਆ ਰਿਹਾ ਹੈ। ਜਦ ਅਸੀਂ ਉੱਠੇ ਤੇ ਬਾਹਰ ਦੇਖਿਆ ਤੇ ਬਾਹਰ ਸ਼ੋਰ ਚੀਕ ਚਿਹਾੜਾ ਹੋ ਰਿਹਾ ਸੀ। ਅਸੀਂ ਭੱਜ ਕੇ ਆਪਣੀ ਛੱਤ ਤੇ ਆਏ। ਛੱਤ ਤੇ ਆ ਕੇ ਅਸੀਂ ਦੇਖਿਆ ਵੀ ਕੁਝ ਅਣਪਛਾਤੇ ਦਸ ਪੰਦਰਾਂ ਬੰਦੇ ਜਿਹੜੇ ਬਸੰਤ ਮਨਾਉਣ ਬਾਹਰੋਂ ਆਏ ਹੋਏ ਸੀ, ਨਾਲ ਦੇ ਗੁਆਂਢ ਦੇ ਘਰ ਵਿੱਚ ਉਹ ਕਿਸੇ ਬੰਦੇ ਨੂੰ ਕੁੱਟ ਰਹੇ ਸੀ। ਅਸੀਂ ਉਹਨਾਂ ਨੂੰ ਕਿਹਾ ਵੀ ਇਹ ਬੰਦਾ ਮਰ ਜਾਊਗਾ, ਵੀ ਤੁਸੀਂ ਕਿਉਂ ਉਹਨੂੰ ਜਿਹੜਾ ਮਤਲਬ ਕਿ ਅਹ, ਮਾਰੀ ਜਾਂਦੇ ਜੇ, ਜਾਨੋਂ ਮਰ ਜਾਏਗਾ, ਛੱਡ ਦਿਓ ਇਹਨੂੰ। ਕਹਿੰਦਾ ਤੁਸੀਂ ਇੱਟਾਂ ਮਾਰੀਆਂ ਸਾਡੇ ਤੇ, ਅਸੀਂ ਤੁਹਾਨੂੰ ਤੁਹਾਨੂੰ ਵੀ ਦੇਖ ਲਾਂਗੇ। ਇਨ- ਇੰਨੀ ਦੇਰ 'ਚ ਹੀ ਸਾਡੀ ਮਾਤਾ ਜੀ ਉੱਠੇ। ਮਾਤਾ ਜੀ ਉੱਠ ਕੇ ਸਾਡਾ ਜਿਹੜਾ ਨੀਚੇ ਵਾਲਾ ਡਿਉਢੀ ਦਾ ਮੇਨ ਡਿਉਢੀ ਦਾ ਦਰਵਾਜ਼ਾ ਖੋਲ੍ਹਣ ਲੱਗੇ ਤੇ ਉਹਨਾਂ ਨੇ ਸਾਡੀ ਮਾਤਾ ਜੀ ਨੂੰ ਧੱਕਾ ਮਾਰ ਕੇ ਉਹਨਾਂ ਦੇ ਨੱਕ 'ਚ ਲਹੂ ਕੱਢ ਕੇ ਤੇ ਜ਼ਮੀਨ ਤੇ ਗਿਰਾਤਾ। ਅਸੀਂ ਉਹਨਾਂ ਨੂੰ ਛ- ਉਹਨਾਂ ਨੂੰ ਛਡਾਉਣ ਲੱਗੇ ਤੇ ਇਹ ਸਾਰੇ ਜਣੇ ਜਿਹੜੇ ਦਸ ਪੰਦਰਾਂ ਜਣੇ ਹੈਗੇ ਸੀ, ਇਹ ਭੱਜ ਕੇ ਕੋਠੇ ਆ ਗਏ ਛੱਤ ਤੇ। ਛੱਤ ਤੇ ਆ ਕੇ ਸਾਡੇ ਇੱਕ ਭਰਾ ਨੂੰ ਕੁੱਟਣ ਡਹਿ ਪਏ। ਅਸੀਂ ਉਹਨਾਂ ਨੂੰ ਜਦ ਦੇਖਿਆ ਵੀ ਇਹ ਸਾਡੇ ਭਰਾ ਨੂੰ ਮਾਰ ਦੇਣਗੇ, ਅਸੀਂ ਉਹਨੂੰ ਬਚਾਉਣ ਲਈ ਅਸੀਂ ਅੱਗੇ ਹੋਏ। ਉਲਟਾ ਇਹਨਾਂ ਨੇ ਸਾਡੇ ਵੀ ਜਿਹੜਾ ਹੈ ਘਰ ਦੇ ਵਿੱਚ ਆ ਕੇ ਅੰਦਰ ਦਾਖਲ ਹੋ ਕੇ ਤੋੜ ਭੰਨ ਕੀਤੀ ਅਤੇ ਕਾਪੇ ਨਾਲ ਸਾਨੂੰ ਸੱਟਾਂ ਮਾਰੀਆਂ ਅਤੇ ਜਿੰਨੇ ਜਿੰਨੇ ਵੀ ਬੰਦਿਆਂ ਨੇ ਅਸੀਂ ਸ਼ੋ- ਸ਼ੋਰ ਮਚਾਇਆ, ਮਾਰਤਾ ਮਾਰਤਾ, ਸਾਰਾ ਮਹੱਲਾ ਇਕੱਠਾ ਹੋ ਕੇ ਸਾਡੇ ਕੋਲ ਪਹੁੰਚਿਆ ਤੇ ਫਿਰ ਇਹ ਇੱਥੋਂ ਫਰਾਰ ਹੋ ਗਏ।
ਭੰਨਤੋੜ ਵੀ ਹੋਈ ਗੱਡੀਆਂ ਦੇ ਬਾਹਰ?
ਅ, ਪ- ਬਾਹਰ ਭੰਨ ਤੋੜ ਵੀ ਹੋਈ ਹੈ, ਬਟ ਇਹ ਆਪਸ 'ਚ ਵੀ ਲੜੇ ਨੇ। ਇਹਨਾਂ ਨੇ ਬਾਅਦ ਚੋਂ ਅ, ਸਾਨੂੰ ਸੱਟਾਂ ਮਾਰ ਕੇ, ਜਾਅਲੀ ਸੱਟਾਂ ਆਪਦੇ ਮਾਰ ਕੇ ਹਸਪੀਟਲ ਦੇ ਵਿੱਚ ਦਾਖਲ ਹੋ ਗਏ।
ਭਾਈ ਸਾਹਿਬ, ਕਿੰਨੇ ਬੰਦੇ ਸੀ ਔਰ ਕਿੱਥੋਂ ਦੇ ਬੰਦੇ ਸੀ ਉਹ?
ਕੁਝ ਬੰਦੇ ਦੱਸ ਰਹੇ ਨੇ ਜੀ ਗੁਰੂ ਸਾਹਿਬ ਤੋਂ ਆਏ ਸੀ ਜੀ ਤੇ ਕੁਝ ਬੰਦੇ ਜਿਹੜੇ ਮੋਗਾ ਸਾਈਡ ਤੋਂ ਆਏ ਸੀ ਜੀ।
ਘਰੇ ਇਹਨਾਂ ਦੇ ਕੀ
ਹਾਂਜੀ, ਇਹਨਾਂ ਨੇ ਸ਼ਰਾਬ ਪੀ ਕੇ ਜਿਹੜੀ ਹੁੱਲੜਬਾਜੀ ਇੱਥੇ ਕੀਤੀ, ਗੁੰਡਾਗਰਦੀ ਕੀਤੀ, ਸ਼ਰੇਆਮ ਸਾਡੇ ਘਰ ਦੇ ਵਿੱਚ ਆ ਕੇ ਸੱਟਾਂ ਮਾਰੀਆਂ। ਅਸੀਂ ਇਹਨਾਂ ਨੂੰ ਸਮਝਾਇਆ, ਹੱਥ ਜੋੜੇ, ਮਿੰਨਤਾਂ ਤਰਲੇ ਕੀਤੇ ਵੀ ਸਾਨੂੰ ਛੱਡ ਦਿਓ, ਸਾਡਾ ਕੋਈ ਕਸੂਰ ਨਹੀਂ, ਪਰ ਇਹਨਾਂ ਨੇ ਸਾਡੀ ਕੋਈ ਨਾ ਸੁਣੀ ਤੇ ਸਾਨੂੰ ਕੁੱਟਦੇ ਰਹੇ, ਲਗਾਤਾਰ ਮਾਰਦੇ ਰਹੇ।
ਲੜਾਈ ਐਕਚੁਅਲੀ ਕਿੰਦੀ ਸੀ ਜੀ?
ਲੜਾਈ ਐਕਚੁਅਲੀ ਸਾਡੇ ਗੁਆਂਢ 'ਚ ਅਹ, ਇਹ ਜਿੰਦੇ ਘਰੇ ਬਸੰਤ ਮਨਾਉਣ ਆਏ ਸੀ, ਉਹ ਦੋਨਾਂ ਆਪਸ ਗੁਆਂਢੀਆਂ ਦੇ ਵਿੱਚ ਸੀ। ਜਿਸ ਬੰ- ਮੁੰਡੇ ਨੂੰ ਇਹ ਕੁੱਟ ਕੇ ਘੜੀਸ ਕੇ ਸਾਡੇ ਘਰ ਅੱਗੇ ਲੈ ਕੇ ਆਏ ਸੀ, ਅਸੀਂ ਤਾਂ ਉਹਨੂੰ ਕੋਠੇ ਤੋਂ ਹੀ ਆਵਾਜ਼ਾਂ ਮਾਰੀਆਂ ਹੀ ਛੱਡ ਦਿਓ। ਕਹਿੰਦਾ ਨਹੀਂ, ਤੁਸੀਂ ਸਾਡੇ ਤੇ ਇੱਟਾਂ ਚਲਾਈਆਂ ਹੈ, ਤੇ ਇਸ ਕਰਕੇ ਅਸੀਂ ਤੁਹਾਨੂੰ ਦ- ਬਖਸ਼ਣਾ ਨਹੀਂ। ਸਾਡੇ ਜਿਹੜੇ ਸਾਹਮਣੇ ਬਿਲਕੁਲ ਜਿਹੜੇ ਗੁਆਂਢੀ ਹੈਗੇ ਨੇ, ਉਹ ਦੋਨੋਂ ਭੈਣ ਭਰਾ ਰਾਤ ਨੂੰ ਉੱਠੇ ਸੀ, ਸ਼ੋਰ ਸ਼ਰਾਬ ਅਹ ਉਹਨਾਂ ਨੇ ਸ਼ੋਰ ਮਚਾਇਆ ਵੀ ਮਾਰਤਾ ਮਾਰਤਾ। ਅਸੀਂ ਦੇਖਿਆ ਤੇ ਇਹ ਉਹਨਾਂ ਦੇ ਵੀ ਗਲ ਪੈ ਗਏ ਦੋਨਾਂ ਦੇ। ਉਹਨੇ ਉਸ ਲੜਕੀ, ਜਿਹੜੀ ਲੜਕੀ ਦੇ ਗਲ ਪਏ ਨੇ, ਉਹਦਾ ਬ੍ਰਦਰ ਉਹਨੂੰ ਛਡਾਉਣ ਵਾਸਤੇ ਕੋਠੇ ਤੇ ਜਾ ਕੇ ਇੱਟਾਂ ਮਾਰਨ ਲੱਗਾ ਸੀ ਆਪਦੇ ਭ- ਭੈਣ ਨੂੰ ਬਚਾਉਣ ਲਈ ਤੇ ਬਚਾਅ ਕਰਨ ਲਈ, ਤੇ ਇਹਨਾਂ ਨੇ ਇਹ- ਇਹਨਾਂ ਨੇ ਵੀ ਅੱਗੋਂ ਇੱਟਾਂ ਇੱਟਾਂ ਜਿਹੜੀਆਂ ਸਾਡੇ ਘਰ ਦੇ ਵਿੱਚ ਚਲਾਈਆਂ ਜੀ।
ਤੇ ਤੇਜ਼ਾਬ ਦੀ ਬੋਤਲ?
ਇਹ ਅਣਪਛਾਤੇ ਬੰਦੇ ਨਾਲ ਲੈ ਕੇ ਆਏ ਸੀ, ਪਤਾ ਨਹੀਂ ਕਿੱਥੋਂ ਨਾਲ ਲੈ ਕੇ ਆਏ ਸੀ। ਕਹਿੰਦੇ ਸੀ ਅਸੀਂ ਤੁਹਾਨੂੰ ਸਾੜ ਦਿਆਂਗੇ ਜੇ ਸਾਨੂੰ ਤੁਸੀਂ ਅਟੈਕ ਕੀਤਾ ਤੇ।
ਤੁਹਾਨੂੰ ਕਿੰਨੇ ਜਣਾਂ ਨੂੰ ਸੱਟਾਂ ਲੱਗੀਆਂ?
ਇੱਕ ਮੈਂ ਤੇ ਇੱਕ ਮੇਰਾ ਬ੍ਰਦਰ ਤੇ ਇੱਕ ਮੇਰਾ ਹੋਰ ਬ੍ਰਦਰ ਹੈ ਜੋ ਇਸ ਟਾਈਮ ਜੀਜੀਐਸ ਮੈਡੀਕਲ ਕਾਲਜ ਵਿੱਚ ਸੀਰੀਅਸ ਹੈ, ਜਿਸ ਦੇ ਬਾਰਾਂ ਤੇਰਾਂ ਟਾਂਕੇ ਲੱਗੇ ਹੋਏ ਨੇ।
ਤੇ ਭਾਜੀ, ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਤੇ ਕੀ ਘਟਨਾ ਹੋਈ ਹੈ?
ਮੇਰਾ ਕੰਮ- ਮੇਰਾ ਨਾਮ ਦਲਜੀਤ ਕੁਮਾਰ ਹੈ ਜੀ। ਮੈਂ ਕੁੱਚਾ ਗਲੀ ਦੇ ਰਹਿਣ ਵਾਲਾ ਜੀ। ਰਾਤ ਦੇ ਡੇਢ ਵਜੇ ਸੀਗੇ ਜੀ, ਸਾਨੂੰ ਨਾ ਚੀਕ ਚਿਹਾੜੇ ਦੀ ਆਵਾਜ਼ ਆਈ। ਅਸੀਂ ਦੇਖਿਆ ਇੱਟਾਂ ਦੀ ਆਵਾਜ਼ ਆ ਰਹੀ ਹੈ। ਅਸੀਂ ਭੱਜ ਕੇ ਉੱਪਰ ਆਏ, ਅਸੀਂ ਦੇਖਿਆ ਇੱਟਾਂ ਕਾਹਦੀਆਂ? ਇਹ ਸਾਡੀ ਗਲੀ ਦਾ ਗੁਆਂਢੀ ਦਾ ਭੂਸ਼ਣ ਡੇਅਰੀ ਦਾ ਕੰਮ ਕਰਦਾ ਜੀ। ਇਹ ਉਹਨੂੰ ਕੁੱਟਦੇ ਕੁੱਟਦੇ ਸਾਡੇ ਬੂਹੇ ਦੇ ਅੱਗੇ ਲੈ ਆਏ।
ਕੌਣ, ਭੂਸ਼ਣ ਨੂੰ?
ਭੂਸ਼ਣ ਨੂੰ ਜੀ। ਅਸੀਂ ਕਿਹਾ ਨਾ ਮਾਰੋ ਇਹਨੂੰ, ਨਾ ਮਾਰੋ, ਮਰ ਜਾਏਗਾ। ਸਾਡੇ ਸਾਹਮਣੇ ਗੁਆਂਢੀਆਂ ਨੇ ਬੂਹਾ ਖੋਲਿਆ, ਉਹ ਕਹਿੰਦੇ ਤੁਸੀਂ ਨਾ ਮਾਰੋ। ਉਹਨਾਂ ਦੀ ਲੜਕੀ ਆਈ, ਉਹ ਤੇ ਲੰਮੇ ਪੈ ਗਈ, ਵੀਰੇ ਇਹਨੂੰ ਨਾ ਮਾਰੋ। ਇਹਨਾਂ ਨੇ ਚੱਕ ਕੇ ਉਹਨੂੰ ਨਾ ਉਧਰ ਮਾਰਿਆ ਪਰਾਂ, ਤੈਨੂੰ ਵੀ ਅਸੀਂ ਮਾਰ ਦਿਆਂਗੇ। ਫਿਰ ਸਾਨੂੰ ਵੀ ਉਹਨਾਂ ਨੇ ਆਪਦੇ ਬਚਾਅ ਵਾਸਤੇ ਇੱਟ ਸੁੱਟੀ ਵੀ ਸਾਡੀ ਭੈਣ ਨੂੰ ਨਾ ਮਾਰਨ। ਫਿਰ ਇਹਨਾਂ ਨੇ ਕਿਹਾ ਵੀ ਇੱਟਾਂ ਤੁਸੀਂ ਮਾਰੀਆਂ। ਜਦੋਂ ਅਸੀਂ ਰੋਕਦੇ ਸੀਗੇ, ਇਨ ਇਹਨਾਂ ਇਹਨਾਂ ਨੇ ਇਹਨਾਂ ਨੇ ਸਾਨੂੰ ਮਾਰਿਆ। ਫਿਰ ਅਸੀਂ ਉ- ਉੱਪਰ ਆਏ, ਇਹ ਨਾ ਮੇਰੀ ਮਾਤਾ ਜੀ ਨੇ ਥੱਲੇ ਬੂਹਾ ਖੋਲਿਆ ਵੀ ਬਾਹਰ ਰੋਲਾ ਬਹੁਤ ਪੈ ਰਿਹਾ, ਬਾਹਰ ਰੋਲਾ ਬਹੁਤ ਪੈ ਰਿਹਾ। ਜਦੋਂ ਖੋਲਿਆ ਤੇ ਉਹਨਾਂ ਨੇ ਡਰ ਕੇ ਬੂਹਾ ਬੰਦ ਕਰ ਲਿਆ। ਇਹਨਾਂ ਨੇ ਬੂਹਾ ਤੋੜ ਕੇ ਸਾਡੇ ਕੋਠੇ ਦੇ ਉੱਪਰ ਆ ਗਏ, ਦਸ ਤੋਂ ਪੰਦਰਾਂ ਜਣੇ ਸੀ ਤੇ ਸਾਨੂੰ ਇਹਨਾਂ ਨੇ ਮਾਰਿਆ। ਅਸੀਂ ਇਹਨੇ ਨਾਲ ਕਾਪੇ ਵੀ ਲਏ ਆ, ਕਹੀ ਵੀ ਲਏ, ਸਾਡੇ ਬੂਹੇ ਵੀ ਤੋੜਦੇ, ਬਹੁਤ ਗੁੰਡਾਗਰਦੀ ਕੀਤੀ ਇਹਨਾਂ ਨੇ।
ਕਿੰਨੇ ਜਣੇ ਫੱਟੜ ਹੋਏ ਤੁਸੀਂ?
ਅਸੀਂ ਤਿੰਨ ਜਣੇ ਜੀ।
ਕੋਈ ਹਸਪੀਟਲ ਐਡਮਿਟ ਹੈ?
ਹਾਂਜੀ, ਫਰੀਦਕੋਟ ਜੀ, ਮੈਡੀਕਲ 'ਚ ਜੀ।
ਤੁਸੀਂ ਪੁਲਿਸ ਨੂੰ ਦੱਸਿਆ ਇਨਫੋਰਮ?
ਹਾਂਜੀ, ਇਨਫੋਰਮ ਕੀਤਾ। ਉਹਨਾਂ ਨੇ ਐਸਐਚਓ ਨੇ ਪੂਰੀ ਕਿਹਾ ਵੀ ਅਸੀਂ ਕਾਰਵਾਈ ਕਰਾਂਗੇ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਨੇ ਸਾਨੂੰ ਸਾਡਾ ਇਨਸਾਫ ਦਵਾਇਆ ਜਾਵੇ।
ਉਹ ਬੰਦੇ ਕਿੱਥੋਂ ਦੇ ਸੀ ਜਿਹੜੇ ਆਏ ਸੀ?
ਦੋ ਬੰਦੇ ਦੱਸਦੇ ਮੋਗੇ ਦੇ ਜੀ, ਤਿੰਨ ਗੁਰੂ ਸਾਹਿਬ ਦੇ ਤੇ ਇੱਕ ਜਣੇ ਖੁੰਦਰਾਂ ਦੇ ਪਿੰਡ ਦੇ।
ਤੇ ਕੋਈ ਕਾਰ ਵੀ ਇੱਥੇ ਛੱਡ ਗਏ ਨੇ?
ਹਾਂਜੀ, ਕਾਰ ਵੀ ਖੜੀ ਹੈ ਜੀ ਉਹਨਾਂ ਦੀ ਬਾਹਰ, ਆਈ ਟਵੰਟੀ।
ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਘਟਨਾ ਹੋਈ ਹੈ ਜੀ?
ਚੇਤਨ ਗੁਪਤਾ ਜੀ, ਜਿੱਥੇ ਘਟਨਾ ਹੋਈ ਉਹਦੇ ਬਿਲਕੁਲ ਸਾਹਮਣੇ ਘਰ ਰਹਿਣਾ ਜੀ। ਇੱਥੇ ਮੈਂ ਲੜਾਈ ਦੀ ਆਵਾਜ਼ ਸੁਣੀ, ਮੈਂ ਬਾਹਰ ਆਇਆ ਜਲਦੀ ਜਲਦੀ ਤੇ ਮੈਂ ਉਹਨਾਂ ਨੂੰ ਆਵਾਜ਼ ਮਾਰੀ, ਓਏ ਕੀ ਕਰਦੇ ਪਏ ਹੋ? ਤੇ ਮੇਰੇ ਤੇ ਹੀ ਇੱਟਾਂ ਮਾਰਨੀਆਂ ਸ਼ੁਰੂ ਕਰਤੀਆਂ ਇਹਨਾਂ ਨੇ। ਚਾਰ ਇੱਟਾਂ ਮਾਰੀਆਂ ਜੀ ਘਰ ਦੇ ਕੋਲ। ਮੇਰੇ ਨਾਲ ਜਵਾਕ ਸੀ ਛੋਟਾ ਜਿਹਾ, ਉਹ ਵੀ ਬੜੀ ਮੁਸ਼ਕਲ ਬਚਿਆ। ਰੋਕਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ, ਰੋਕਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੂੰ ਕੁੱਟਦਾ। ਜੇ ਅਸੀਂ ਰੋਕਣ ਦੀ ਕੋਸ਼ਿਸ਼ ਕਰਦੇ, ਅਸੀਂ ਕੁੱਟ ਦਿੰਦੇ। ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ ਇਹਨਾਂ ਨੇ। ਪੁੱਛੋ।
ਕੌਣ ਬੰਦੇ ਸੀ ਤੇ ਲੜਾਈ ਦਾ ਕਾਰਨ ਕੀ ਸੀ?
ਬੰਦੇ ਪਤਾ ਨਹੀਂ ਬਾਹਰੋਂ ਆਏ ਹੋਏ ਸੀਗੇ, ਇੱਥੇ ਬਸੰਤ ਮਨਾਉਣ, ਇੱਕ ਕਿਰਾਏ ਤੇ ਘਰ ਲਿਆ ਹੋਇਆ, ਉਹਨਾਂ ਦੇ ਉੱਪਰ ਆਏ ਹੋਏ ਸੀ ਜੀ। ਬਹੁਤ ਜ਼ਿਆਦਾ ਗਾਲਾਂ ਕੱਢੀਆਂ ਜੀ, ਬਹੁਤ ਜ਼ਿਆਦਾ ਗਾਲਾਂ। ਕਾਰ ਵੀ ਇਹਨਾਂ ਨੇ ਆਪ ਤੋੜੀ ਹੈ, ਉੱਪਰੋਂ ਇੱਟਾਂ ਮਾਰੀਆਂ। ਮੁੰਡਾ ਉੱਤੇ ਥੱਲੇ ਸੀ, ਠਾ ਕਾਰ ਦੇ ਇੱਟ ਇਹਨਾਂ ਦੀ ਆਪ ਦੀ ਵੱਜੀ। ਉੱਪਰੋਂ ਇੰਨਾ ਸਮਾਨ ਸੱਟਿਆ ਇਹਨਾਂ ਨੇ, ਕਾਰ ਆਪ ਤੋੜ ਕੇ ਸਾਡੇ ਤੇ ਇਲਜ਼ਾਮ ਇਹਨਾਂ ਦੇ ਹੀ ਲਾਉਂਦੇ ਪਏ ਨੇ ਕਿ ਇਹਨਾਂ ਨੇ ਕਾਰ ਤੋੜੀ ਹੈ।
ਕਿੰਨੇ ਬੰਦੇ ਸੀਗੇ?
ਇਹ ਛੇ ਬੰਦੇ ਸੀ ਜੀ।
ਜਿਹੜੇ ਕੱਲ ਲੜਾਈ ਕੀਤੀ?
ਹਾਂਜੀ ਹਾਂਜੀ।
ਤੇ ਕੋਈ ਸ- ਫੱਟੜ ਵੀ ਹੋਏ ਤੇਰੇ ਬੰਦਾ ਵਿੱਚੋਂ ਕੋਈ?
ਉਹਨਾਂ ਚੋਂ ਇੱਕ ਬੰਦਾ ਹੋਇਆ ਫੱਟੜ ਹੀ, ਜਦੋਂ ਇੱਥੇ ਆਏ ਨੇ, ਇੱਥੇ ਮਤਲਬ ਹੋਇਆ ਤੇ ਫੱਟੜ ਹੋਇਆ ਉਦੋਂ ਉਹਨਾਂ ਦਾ ਇੱਕ ਬੰਦਾ।
ਸਰ, ਕੀ ਮਾਮਲਾ ਸੀਗਾ ਜਿਹੜੀ ਇਹ ਗੁੰਡਾਗਰਦੀ?
ਇਹ ਜਿਹੜਾ ਮਾਮਲਾ ਹੈ, ਰਾਤ ਕਰੀਬ ਦੋ ਵਜੇ ਇਹਨਾਂ ਦੇ ਗੁਆਂਢੀ ਜਿਹੜੇ ਦੋ ਦੋ ਘਰ ਆ ਆਪਸ ਵਿੱਚ ਦੀ ਉੱਥੇ ਇੰਜੋਏ ਕਰ ਰਹੇ ਸੀਗੇ, ਸ਼ਰਾਬ ਵਗੈਰਾ ਪੀ ਰਹੇ ਸੀਗੇ। ਉਹ ਦੋਨਾਂ ਦੀ ਆਪਸ ਵਿੱਚ ਜਿਹੜੇ ਉੱਥੇ ਜੋ ਇੱਕ ਗਰੁੱਪ ਬੈਠਾ ਸੀਗਾ, ਸ਼ਰਾਬ ਪੀਂਦਿਆਂ ਪੀਂਦਿਆਂ ਲੜਾਈ ਝਗੜਾ ਹੋ ਗਿਆ। ਉਹ ਬਾਅਦ ਚ ਇਹਨਾਂ ਦੇ ਘਰ ਵਿੱਚ ਆ ਗਏ। ਇਹਨਾਂ ਨੇ ਤਾਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਦੀ ਲੜਾਈ ਰੋਕਣ ਦੀ ਕੋਸ਼ਿਸ਼ ਕੀਤੀ। ਉਹਨਾਂ ਦੇ ਕੁਝ ਬੰਦਿਆਂ ਨੇ ਇਹਨਾਂ ਦੇ ਘਰ ਦੇ ਅੰਦਰ ਜਾ ਕੇ ਇਹਨਾਂ ਦੇ ਸੱਟਾਂ ਮਾਰੀਆਂ, ਜਿਸ ਦੇ ਸਬੰਧ ਵਿੱਚ ਇਹ ਅਕਸ ਇਹ ਇਹਨਾਂ ਦੇ ਵਿੱਚੋਂ ਇੱਕ ਭਰਾ ਵਕੀਲ ਵੀ ਹੈ। ਉਹ ਵਕੀਲ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਤੁਸੀਂ ਆਪਦਾ ਬਿਆਨ ਲਿਖ ਕੇ ਦਿਓ, ਅਸੀਂ ਕਾਰਵਾਈ ਕਰਕੇ ਅਗਲੀ ਤਫਤੀਸ਼ ਆਰੰਭ ਕਰਾਂਗੇ।
ਸਰ, ਬੰਦੇ ਕੋਈ ਇੱਥੋਂ ਦੇ ਸੀ ਜਾਂ ਬਾਹਰ ਦੇ ਆਏ ਸੀ?
ਇਹ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਹੀ ਸੀਗੇ ਗੁਆਂਢੀਆਂ ਦੇ।
ਕੁਝ ਬੰਦੇ ਫੜੇ ਗਏ ਨੇ ਸਰ?
ਨਹੀਂ, ਹਜੇ ਕੋਈ ਨਹੀਂ ਫੜਿਆ ਗਿਆ।